ਇੰਨੀ ਦਿਨੀ ਭਾਵੇਂ ਠੰਡ ਦਾ ਜ਼ੋਰ ਹੈ, ਦੂਜੇ ਬੰਨੇ ਕਿਸਾਨੀ ਸੰਘਰਸ਼ ਵੀ ਵੱਡੇ ਪੱਧਰ ਉੱਤੇ ਮਘਿਆ ਹੋਇਆ ਹੈ। Khanauri ਤੇ Shambhu ਬਾਰਡਰ ਉੱਤੇ ਪੱਕੇ ਤੌਰ ਤੇ ਮੋਰਚਾ ਚੱਲ ਰਿਹਾ। ਕਿਸਾਨ ਨੇਤਾ ਜਗਜੀਤ ਸਿੰਘ Dallewal ਦਾ ਜਿਹੜਾ ਮਰਨ ਵਰਤ ਹੈ, ਉਹ 50ਵੇਂ ਦਿਨ ਨੂੰ ਢੁੱਕਣ ਲੱਗਾ। ਖੈਰ, SKM ਜਿਹੜਾ ਮੇਨ ਸਟਰੀਮ ਹੈ, ਉਸ ਵੱਲੋਂ ਅੱਜ ਕਿਸਾਨ ਮਹਾਪੰਚਾਇਤ ਕੀਤੀ ਜਾਂਦੀ ਹੈ ਮੋਗੇ। ਕਹਿ ਲਈਏ ਕਿ ਇੱਕ ਵਾਰ ਫਿਰ SKM ਦੀ ਲੀਡਰਸ਼ਿਪ ਨੇ ਕਿਸਾਨੀ ਧਿਰ ਦੇ ਵਿੱਚ ਜੂਝ ਰਹੀ ਦੂਜੀ ਕਿਸਾਨ ਧਿਰ SKM ਗੈਰ ਸਿਆਸੀ ਤੇ KMM ਪ੍ਰਤੀ ਏਕਤਾ ਲਈ ਹੱਥ ਵਟਾਇਆ। ਉਹ ਏਕਤਾ ਲਈ ਹੱਥ ਕਿਵੇਂ ਵਟਾਇਆ ਤੇ ਨਾਲ ਕਿਸਾਨ ਮਹਾਪੰਚਾਇਤ Moga, ਜਿੱਥੇ ਇਹ ਅੱਜ ਵੱਡੇ ਪੱਧਰ ਉੱਤੇ ਕਿਸਾਨ ਇਕੱਤਰਤਾ ਹੁੰਦੀ ਹੈ, ਅਗਲੇ ਕਿਹੜੇ ਸੰਘਰਸ਼ੀ ਪ੍ਰੋਗਰਾਮ ਉਲੀਕੇ ਗਏ ਨੇ, ਅਜਿਹੀ ਸਾਰੀ ਇਬਾਰਤ ਲਈ ਅੱਜ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ।
ਡਾਕਟਰ ਸਾਹਿਬ, ਜ਼ਿਕਰ ਜਿਵੇਂ ਆਪਾਂ ਕੀਤਾ ਹੀ ਹੈ ਕਿ ਠੰਡ ਦਾ ਜ਼ੋਰ ਹੈ, ਸਿਖਰ ਠੰਡ ਦੇ ਦਿਨ ਨੇ ਇੰਨੀ ਦਿਨੀ, ਸੀਤ ਲਹਿਰ ਤੇ ਨਾਲ ਕਣੀਆਂ ਦਾ ਮਾਹੌਲ, ਤੇ ਅਜਿਹੇ ਦੌਰਾਨ ਕਿਸਾਨੀ ਸੰਘਰਸ਼ ਵੀ ਵੱਡੇ ਪੱਧਰ ਉੱਤੇ ਕਹਿਣ ਦਾ ਭਾਵ ਕਿ ਮਘਿਆ ਹੋਇਆ, ਭਖਿਆ ਹੋਇਆ। ਕੇਂਦਰ ਨਾਲ ਸਿੱਧੇ ਤੌਰ ਤੇ ਕਿਸਾਨੀ ਧਿਰਾਂ ਦੀ ਲੜਾਈ ਹੈ। ਖੈਰ, ਅਜਿਹੇ ਦੌਰਾਨ SKM ਸੰਯੁਕਤ ਕਿਸਾਨ ਮੋਰਚਾ ਕਹਿ ਲਈਏ ਕਿ ਆਲ ਇੰਡੀਆ ਸੰਯੁਕਤ ਕਿਸਾਨ ਮੋਰਚੇ ਦੀ ਅੱਜ ਮਹਾਪੰਚਾਇਤ ਸੀਗਾ Moga ਵਿਖੇ। ਵੱਡੇ ਪੱਧਰ ਉੱਤੇ SKM ਦੇ ਆਗੂਆਂ ਨੇ ਇਸ ਮਹਾ ਕਿਸਾਨ ਪੰਚਾਇਤ ਦੀ ਤਿਆਰੀ ਕੀਤੀ ਸੀ। ਵੱਡਾ ਰਿਸਪਾਂਸ ਵੀ ਮਿਲਿਆ, ਵੱਡੀ ਗਿਣਤੀ ਕਿਸਾਨ ਇਕੱਤਰ ਹੋਏ Punjab ਭਰ ਦੇ ਵਿੱਚੋਂ ਜਾਂ ਨੇੜਲੇ ਰਾਜਾਂ ਦੇ ਵਿੱਚੋਂ। ਖੈਰ, ਕਿਵੇਂ ਦੇਖਦੇ ਆ ਡਾਕਟਰ ਸਾਹਿਬ, ਜਿਹੜਾ ਇੱਕ ਮੈਸੇਜ ਸਾਹਮਣੇ ਆ ਰਿਹਾ ਕਿ SKM ਦੇ ਲੀਡਰਸ਼ਿਪ ਨੇ ਓਵਰਆਲ ਕਿਸਾਨੀ ਧਿਰਾਂ ਦੇ ਨਾਲ ਕਿਸਾਨੀ ਸੰਘਰਸ਼ ਨੂੰ ਹੋਰ ਅੱਗੇ ਮੰਗਾਉਣ ਲਈ ਜਾਂ ਕੇਂਦਰ ਨੂੰ ਝੁਕਾਉਣ ਲਈ ਬਾਕੀ ਕਿਸਾਨ ਧਿਰਾਂ, ਕਿਸਾਨ ਜਥੇਬੰਦੀਆਂ ਜਿਨ੍ਹਾਂ ਦੇ ਵਿੱਚ SKM ਗੈਰ ਸਿਆਸੀ ਤੇ KMM ਹੈ, ਉਹਨਾਂ ਪ੍ਰਤੀ ਏਕੇ ਦਾ ਹੱਥ ਅੱਜ ਵਟਾਇਆ। ਕਿਵੇਂ ਏਕੇ ਦਾ ਹੱਥ ਆਪਾਂ ਕਹਿ ਸਕਦੇ ਹਾਂ, ਕਿਸ ਤਰ੍ਹਾਂ ਦਾ ਨਿਰਣਾ ਲਿਆ ਜਾਂਦਾ ਹੈ ਕਿਸਾਨ ਮਹਾਪੰਚਾਇਤ Moga ਦੇ ਵਿੱਚ? ਜੀ ਡਾਕਟਰ ਸਾਹਿਬ।
ਅੱਜ ਦੀ ਜਿਹੜੀ ਕਿਸਾਨ ਮਹਾਪੰਚਾਇਤ ਹੋਈ ਹੈ, ਬੜੀ ਪ੍ਰਭਾਵਸ਼ਾਲੀ। ਇਹਦੇ ਵਿੱਚ ਜਿਸ ਤਰ੍ਹਾਂ ਤੁਸੀਂ ਪਹਿਲਾਂ ਦੱਸਿਆ ਕਿ ਕਿਸਾਨਾਂ ਨੇ ਪੂਰਾ ਜੋਸ਼ ਦੇ ਨਾਲ ਇਹਦੇ ਵਿੱਚ ਹਿੱਸਾ ਲਿਆ। ਇਹਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਗਏ ਨੇ, ਇਹਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਜਿਹੜੀਆਂ ਕੇਂਦਰ ਸਰਕਾਰ ਨੇ ਜਿਹੜੀਆਂ ਪਹਿਲਾਂ ਮੰਗਾਂ ਮੰਨੀਆਂ ਸੀ, ਉਹਨਾਂ ਨੂੰ ਮਨਾਉਣ ਦੇ ਲਈ ਅਤੇ ਜਿਹੜਾ ਕੌਮੀ ਖੇਤੀ ਮੰਡੀਕਰਨ ਨੀਤੀ ਦਾ ਜਿਹੜਾ ਖਰੜਾ ਹੈ, ਜਿਹੜਾ ਪੇਸ਼ ਕੀਤਾ, ਜਿਹੜਾ ਕਿ ਬੜਾ ਚਲਾਕੀ ਦੇ ਨਾਲ ਵੀ ਜਿਹੜੇ ਤਿੰਨ ਖੇਤੀ ਕਾਨੂੰਨ ਰੱਦ ਕਰਾਏ ਨੇ ਉਹਨਾਂ ਦਾ ਬਦਲਵੇਂ ਰੂਪ ਦੇ ਵਿੱਚ ਇਹ ਖਰੜਾ ਪੇਸ਼ ਕੀਤਾ ਗਿਆ ਤੇ ਇਹਨੂੰ ਰੱਦ ਕਰਾਉਣ ਦੇ ਲਈ ਅਤੇ ਕਿਸਾਨਾਂ ਦੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਉਹ ਕਰਾਉਣ ਦੇ ਲਈ, ਲਾਗੂ ਕਰਾਉਣ ਦੇ ਲਈ, MSP ਤੇ ਖਰੀਦ ਦਾ ਗਰੰਟੀ ਕਾਨੂੰਨ ਉਹ ਪਾਸ ਕਰਾਉਣ ਦੇ ਲਈ ਇਸ ਸੰਘਰਸ਼ ਦੇ ਵਿੱਚ ਇਸ ਤਰ੍ਹਾਂ ਦੀ ਮੀਟਿੰਗ ਦੇ ਵਿੱਚ ਮਤੇ ਪਾਸ ਕੀਤੇ। ਨਾਲ ਹੀ ਇਹ ਫੈਸਲਾ ਕੀਤਾ ਗਿਆ ਕਿ ਇਸ ਮਹਾਪੰਚਾਇਤ ਦੇ ਵਿੱਚ ਇਹ ਵੀ ਫੈਸਲਾ ਕੀਤਾ ਗਿਆ ਕਿ ਇਹ ਜਿਹੜਾ ਸੰਘਰਸ਼ ਹੈ ਇਕੱਠੇ ਹੋ ਕੇ ਪੂਰੇ ਜੋਸ਼ ਦੇ ਨਾਲ ਲੜਿਆ ਜਾਊਗਾ, ਸਾਰੀਆਂ ਧਿਰਾਂ ਇਕੱਤਰ ਹੋ ਕੇ ਇਸ ਨੂੰ ਲੜਿਆ ਜਾਵੇ। ਨਾਲ ਉਹਨਾਂ ਨੇ ਸਰਦਾਰ ਜਗਜੀਤ ਸਿੰਘ Dallewal ਜੋ ਮਰਨ ਵਰਤ ਤੇ ਬੈਠੇ ਨੇ ਖਨੌਰੀ ਬਾਰਡਰ ਦੇ ਉੱਪਰ, ਉਹਨਾਂ ਦੀ ਜਾਨ ਬਚਾਉਣ ਦੇ ਲਈ ਵੀ ਕਿਹਾ ਗਿਆ ਤੇ ਇਸ ਸੰਬੰਧੀ ਉਹਨਾਂ ਨੇ ਕੇਂਦਰ ਸਰਕਾਰ ਦੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ ਨੂੰ ਜ਼ਿੰਮੇਵਾਰ ਠਹਿਰਾਇਆ ਕਿ ਉਹ ਕਿਉਂ ਨਹੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਤੇ ਮੰਗਾਂ ਕਿਉਂ ਨਹੀਂ, ਕਿਸਾਨੀ ਸੰਘਰਸ਼ੀ ਧਿਰਾਂ ਦੇ ਨਾਲ ਕਿਉਂ ਨਹੀਂ ਗੱਲਬਾਤ ਕਰ ਰਹੇ। ਇਸ ਤਰ੍ਹਾਂ ਉਹਨਾਂ ਨੇ ਕਿਹਾ ਵੀ ਜੇਕਰ Dallewal ਨੂੰ ਕਿਸੇ ਕਿਸਮ ਦਾ ਨੁਕਸਾਨ ਹੁੰਦਾ ਹੈ ਇਹਦੇ ਲਈ ਜ਼ਿੰਮੇਵਾਰ ਕੇਂਦਰ ਸਰਕਾਰ ਹੋਏਗੀ। ਤੇ ਇਸੇ ਮਹਾਪੰਚਾਇਤ ਦੇ ਵਿੱਚ ਜਿਹੜਾ ਕੌਮੀ ਖੇਤੀ ਮੰਡੀਕਰਨ ਨੀਤੀ ਦਾ ਜਿਹੜਾ ਖਰੜਾ ਹੈ, ਜਿਸ ਸੰਬੰਧ ਦੇ ਵਿੱਚ ਉਹਨਾਂ ਨੇ ਦੂਸਰੇ ਜਿਹੜੇ ਰਾਜਾਂ ਦੀਆਂ ਸਰਕਾਰਾਂ ਨੂੰ ਵੀ ਕਿਹਾ ਕਿ ਇਸ ਸੰਬੰਧ ਦੇ ਵਿੱਚ ਇਹਨਾਂ ਦੇ ਖਿਲਾਫ, ਇਸ ਖਰੜੇ ਦੇ ਖਿਲਾਫ ਵਿਧਾਨ ਸਭਾਵਾਂ ਦੇ ਵਿੱਚ ਮਤੇ ਪਾਸ ਕੀਤੇ ਜਾਣ ਤੇ ਇਹਨਾਂ ਨੂੰ ਰੱਦ ਕੀਤਾ ਜਾਵੇ ਤੇ ਜਿਹੜੀਆਂ ਵਿਰੋਧੀ ਧਿਰ ਦੀਆਂ ਸਰਕਾਰਾਂ ਨੇ ਉਹ ਇਸ ਸੰਬੰਧ ਦੇ ਵਿੱਚ ਅੱਗੇ ਆਉਣ। ਨਾਲ ਹੀ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਦੀ ਪ੍ਰਸ਼ੰਸਾ ਵੀ ਕੀਤੀ ਗਈ ਕਿ ਉਹਨਾਂ ਨੇ ਇਸ ਦੇ ਵਿਰੋਧ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਾਈ ਹੈ ਤੇ ਨਾਲ ਉਹਨਾਂ ਨੇ ਮੰਗ ਕੀਤੀ ਹੈ ਕਿ Punjab ਦੇ ਮੁੱਖ ਮੰਤਰੀ ਆਪਣੇ ਵਾਅਦੇ ਦੇ ਅਨੁਸਾਰ ਇਹਨੂੰ ਵਿਧਾਨ ਸਭਾ ਦੇ ਵਿੱਚ ਇਸ ਖਰੜੇ ਨੂੰ ਰੱਦ ਕਰਵਾਉਣ। ਤੇ ਨਾਲ ਅਗਲੇ ਜਿਹੜੀ ਏਕਤਾ ਬਾਰੇ ਹੈ, ਏਕਤਾ ਦਾ ਜਿਹੜਾ ਫਾਰਮੂਲਾ, ਇਸ ਸੰਬੰਧੀ 6 ਮੈਂਬਰੀ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਜਿਹੜੀ ਕਿ ਕੱਲ੍ਹ ਨੂੰ ਖਨੌਰੀ ਅਤੇ ਸ਼ੰਭੂ ਬਾਰਡਰ ਦੇ ਉੱਪਰ ਇਹਨਾਂ ਤਜਵੀਜ਼ਾਂ ਨੂੰ ਲੈ ਕੇ ਜਾਏਗੀ ਅਤੇ 15 ਜਨਵਰੀ ਨੂੰ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਹੋ ਰਹੀ ਮੀਟਿੰਗ ਦੇ ਵਿੱਚ ਇਹਨਾਂ ਜਥੇਬੰਦੀਆਂ ਨੂੰ ਸ਼ਾਮਲ ਹੋਣ ਦਾ ਸੱਦਾ ਦੇਵੇਗੀ। ਇਹ ਸਾਰਾ ਜਿਹੜਾ ਇੱਥੇ ਦੀ ਅੱਜ ਦੀ ਮਹਾਪੰਚਾਇਤ ਦੇ ਵਿੱਚ ਜਿਹੜਾ ਕਿ ਸਾਰਾ ਇਹਦਾ ਵਰਤਾਰਾ ਹੋਇਆ, ਇਸ ਦੇ ਵਿੱਚ ਵੱਡੇ ਲੀਡਰ ਜਿਸ ਤਰ੍ਹਾਂ ਕਿ ਬਲਵੀਰ ਸਿੰਘ ਰਾਜੇਵਾਲ, ਉਗਰਾਹਾਂ ਸਾਹਿਬ, ਰਕੇਸ਼ ਟਿਕੈਤ, ਰਮਿੰਦਰ ਪਟਿਆਲਾ, ਡਾਕਟਰ ਦਰਸ਼ਨਪਾਲ ਤੇ ਬਹੁਤ ਹੀ ਮਤਲਬ ਇਹਦੇ ਵਿੱਚ ਜਿਹੜੇ ਅਹਿਮ ਨੇਤਾ ਤੇ ਤਕਰੀਬਨ 3 ਦਰਜਨ ਤੋਂ 4 ਦਰਜਨ ਤੋਂ ਵੱਧ ਮਤਲਬ ਸਾਰੀਆਂ ਧਿਰਾਂ ਦੇ ਵਿੱਚੋਂ ਇਹਦੇ ਵਿੱਚ ਇਕੱਤਰ ਹੋਏ ਨੇ, ਨਾਲ ਦੇ ਸੂਬਿਆਂ ਦੇ ਵਿੱਚੋਂ ਵੀ ਲੀਡਰ ਆਏ ਨੇ ਤੇ ਇਸ ਮਹਾਪੰਚਾਇਤ ਦੇ ਵਿੱਚ ਪੂਰੀ ਤਰ੍ਹਾਂ ਪ੍ਰਭਾਵਸ਼ਾਲੀ ਆਪਣਾ ਪ੍ਰਦਰਸ਼ਨ ਉਹਨਾਂ ਨੇ ਕੀਤਾ ਹੈ। ਮਹਾਪੰਚਾਇਤ ਦੇ ਵਿੱਚ ਇਹ ਨੀਤੀਆਂ ਤਿਆਰ ਕੀਤੀਆਂ ਗਈਆਂ ਤੇ ਨਾਲ ਹੀ ਇਸ ਮਹਾਪੰਚਾਇਤ ਦੇ ਵਿੱਚ ਪਿਛਲੇ ਜਿਹੜਾ ਸੰਘਰਸ਼ ਜਿਵੇਂ ਚੱਲਿਆ ਸੀ, 26 ਜਨਵਰੀ ਨੂੰ ਇੱਕ ਟਰੈਕਟਰ ਮਾਰਚ ਵੀ ਕੀਤਾ ਜਾਵੇਗਾ ਤੇ ਇਸ ਸੰਬੰਧੀ ਜਿਹੜੀ ਕਿ ਵੱਖਰੀ ਜਿਹੜੀ ਨੀਤੀ ਨਿਰਧਾਰਤ ਕਰਨ ਦੇ ਲਈ ਕੌਮੀ ਪੱਧਰ ਤੇ ਭਵਿੱਖੀ ਨੀਤੀ ਦੇ ਲਈ 24 ਤੇ 25 ਜਨਵਰੀ ਨੂੰ ਦਿੱਲੀ 'ਚ ਕੌਮੀ ਮੀਟਿੰਗ ਵੀ ਸੱਦ ਲਈ ਗਈ। ਇਹ ਅੱਜ ਦਾ ਜਿਹੜਾ ਇਸ ਮਹਾਪੰਚਾਇਤ ਦਾ ਜਿਹੜਾ ਸਭ ਤੋਂ ਵਿਲੱਖਣ ਪਹਿਲੂ ਸਾਹਮਣੇ ਆਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਸੰਬੰਧ ਆ। ਬਾਕੀ ਕੱਲ੍ਹ ਨੂੰ ਇਹਦੇ ਬਾਰੇ ਕਿਸ ਤਰ੍ਹਾਂ ਦਾ ਇਹਨਾਂ ਦਾ ਰਿਸਪਾਂਸ ਆਉਂਦਾ ਤੇ ਕਿਸ ਢੰਗ ਦੇ ਨਾਲ ਇਹ ਜਿਹੜੀ ਹੈਗੀ ਆ ਏਕਤਾ ਫਾਰਮੂਲਾ ਕਿਵੇਂ ਅੱਗੇ ਵੱਧਦਾ ਜੀ।
ਬਿਲਕੁਲ ਕਹਿ ਲਈਏ ਕਿ SKM ਦੇ ਲੀਡਰਸ਼ਿਪ ਨੇ ਅੱਜ ਬਾਕੀ ਸੰਘਰਸ਼ੀ ਕਿਸਾਨ ਧਿਰਾਂ ਦੇ ਨਾਲ ਏਕਤਾ ਲਈ ਹੱਥ ਅੱਗੇ ਵਧਾਇਆ, ਗਲਵੱਕੜੀ ਪਾ ਕੇ ਕੇਂਦਰ ਨਾਲ ਲੜਾਈ ਲੜਨ ਦਾ ਜਿਹੜਾ ਅਹਿਦ ਲਿਆ। ਸੰਘਰਸ਼ ਦੇ ਪ੍ਰੋਗਰਾਮ ਵੀ ਹੋਰ ਉਲੀਕੇ ਨੇ ਤੇ ਨਾਲ ਜਿਹੜੀ ਆਪਣੀ ਰਣਨੀਤੀ ਹੈ ਉਹ ਹੋਰ ਅੱਗੇ ਕਿਵੇਂ ਵਧਾਉਣੀ ਹੈ, ਉਹਦੇ ਉੱਤੇ ਅੱਜ ਦਾ ਜਿਹੜਾ ਸਾਰਾ ਪ੍ਰੋਗਰਾਮ ਜਿਹੜੀ Moga ਮਹਾ ਕਿਸਾਨ ਪੰਚਾਇਤ ਹੁੰਦੀ ਉਹਦੇ ਵਿੱਚ ਉਲੀਕ ਲਿਆ ਗਿਆ। ਹੁਣ ਅੱਗੇ ਵੇਖਣਾ ਹੈ ਕਿ ਖਨੌਰੀ ਤੇ ਸ਼ੰਭੂ ਬਾਰਡਰ ਵਾਲੀਆਂ ਧਿਰਾਂ ਵੱਲੋਂ ਇਹ ਕਿਸ ਤਰ੍ਹਾਂ ਦਾ ਜਿਹੜਾ ਰਿਸਪਾਂਸ ਆਉਂਦਾ ਹੈ। ਪਟਿਆਲੇ ਡਾਕਟਰ ਸਾਹਿਬ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਬੈਠਕ ਵੀ ਰੱਖ ਲਈ ਗਈ ਹੈ ਕਿ ਤਾਂ ਕਿ ਜਿਹੜੀਆਂ ਸਾਰੀਆਂ ਕਿਸਾਨ ਧਿਰਾਂ ਨੇ ਇੱਕ ਮੰਚ ਉੱਤੇ ਅਗਲੇ ਸਮੇਂ ਕਿਵੇਂ ਆਉਣ। ਖੈਰ, ਇਹ ਆਮ ਕਿਸਾਨਾਂ ਦੀ ਇਹ ਵੱਡੇ ਪੱਧਰ ਉੱਤੇ ਇਹੀ ਇੱਛਾ ਸੀ ਕਿ ਇਹ ਕਿਸਾਨ ਧਿਰਾਂ ਅਲੱਗ-ਅਲੱਗ ਜਿਹੜੀਆਂ ਸੰਘਰਸ਼ ਦੀ ਡਫਲੀ ਵਜਾ ਰਹੀਆਂ ਨੇ, ਜਿਹਦੇ ਨਾਲ ਸੰਘਰਸ਼ ਦੀ ਜਿਹੜੀ ਸ਼ਕਤੀ ਹੈ ਉਹ ਉਸ ਕਦਰ ਕੇਂਦਰ ਵੱਲ, ਯਾਨੀ ਕਿ ਕੇਂਦਰ ਉਹਨੂੰ ਉਸ ਕਦਰ ਨਹੀਂ ਸਮਝ ਰਿਹਾ। ਸ਼ਕਤੀ ਵਧਾਉਣ ਲਈ ਜ਼ਰੂਰੀ ਸੀ ਕਿ ਸਾਰੀਆਂ ਕਿਸਾਨ ਧਿਰਾਂ ਜਿਹੜੀਆਂ ਅੱਗੇ ਆਉਣ ਇੱਕ ਪਲੇਟਫਾਰਮ ਉੱਤੇ, ਜਿਵੇਂ ਪਹਿਲਾ ਸੰਘਰਸ਼ ਲੜਿਆ ਸੀ, ਪਹਿਲਾ ਕਿਸਾਨ ਅੰਦੋਲਨ, ਉੱਦਾਂ ਉਸ ਤਰਜ਼ ਉੱਤੇ ਲੜਿਆ ਜਾਵੇ, ਕਿਉਂਕਿ ਸਾਰੀਆਂ ਕਿਸਾਨ ਧਿਰਾਂ ਨੂੰ ਚਾਹੇ SKM A ਹੈ ਚਾਹੇ SKM B ਹੈ, ਇਹ ਖਦਸ਼ਾ ਜ਼ਰੂਰ ਹੈ ਕਿ ਜੇਕਰ ਅਸੀਂ ਹੁਣ ਅਗਲੇ ਸਮੇਂ ਇਕੱਲੇ ਇਕੱਲੇ ਡਾਢੇ ਕੇਂਦਰ ਨਾਲ ਕਿਸਾਨੀ ਮੰਗਾਂ ਲਈ ਲੜਾਂਗੇ, ਭਿੜਾਂਗੇ ਤਾਂ ਕੇਂਦਰ ਨੇ ਪਰਵਾਹ ਨਹੀਂ ਕਰਨੀ। ਕਿਉਂਕਿ ਜਿਵੇਂ ਹੁਣ ਜਗਜੀਤ ਸਿੰਘ Dallewal ਅੱਜ ਕਹਿ ਸਕਦੇ ਹਾਂ ਕਿ ਸ਼ਾਇਦ 45ਵੇਂ ਦਿਨ, 44ਵੇਂ ਦਿਨ ਉਹ ਮਰਨ ਵਰਤ ਉੱਤੇ ਨੇ, 50ਵੇਂ ਦਿਨ ਨੂੰ ਢੁੱਕਣ ਵਾਲੇ ਆ, ਕਹਿਣ ਦਾ ਭਾਵ ਮੋਟੇ ਤੌਰ ਉੱਤੇ, ਤੇ ਹਾਲੇ ਤਾਈਂ ਕੇਂਦਰ ਸਰਕਾਰ ਨੇ ਉਸ ਕਦਰ ਕਿ ਯਾਨੀ ਕਿ ਹਲੂਣਾ ਨਹੀਂ ਦਿੱਤਾ ਕਿ ਕਿਸਾਨੀ ਮੰਗਾਂ ਉੱਤੇ ਕੋਈ ਗੌਰ ਹੋ ਸਕੇ। ਬਲਕਿ ਭਾਵੇਂ ਮਾਣਯੋਗ ਸੁਪਰੀਮ ਕੋਰਟ ਵੱਡੇ ਪੱਧਰ ਉੱਤੇ ਇਸ ਸਾਰੇ ਮਾਮਲੇ ਨੂੰ ਪਰਖ ਰਹੀ ਹੈ, ਵਾਚ ਰਹੀ ਹੈ, ਪਰ ਜਿਵੇਂ ਕਿ ਮੰਗਾਂ ਦਾ ਜਿਹੜਾ ਸੰਬੰਧਿਤ ਜਿਹੜਾ ਉਹ ਕਹਿ ਲਈਏ ਕਿ ਜਿਹੜੀ ਅਗਲੀ ਅਥਾਰਟੀ ਉਹ ਕੇਂਦਰ ਹੀ ਹੈ। ਕੇਂਦਰ ਨੇ ਕਿਸਾਨੀ ਮੰਗਾਂ ਉੱਤੇ ਹਾਂ ਜਾਂ ਨਾ ਕਰਨੀ ਹੈ, ਕੇਂਦਰ ਉਸ ਕਦਰ ਅੱਗੇ ਨਹੀਂ ਆ ਰਿਹਾ। ਖੈਰ ਕਿਉਂ ਨਹੀਂ ਆ ਰਿਹਾ? ਕਿਉਂਕਿ ਕਿਸਾਨ ਧਿਰਾਂ ਦਫਾੜ ਨੇ, ਆਪੋ ਆਪਣੇ ਸੰਘਰਸ਼ ਨੇ ਤੇ ਕੇਂਦਰ ਨੂੰ ਇਸ ਗੱਲ ਦਾ ਇਲਮ ਹੈ, ਪਤਾ ਹੈ। ਖੈਰ ਅੱਜ SKM ਨੇ ਦੁਬਾਰਾ ਫੇਰ ਇੱਕ ਵਾਰ ਆਪਣੇ ਕਿਸਾਨ ਧਿਰਾਂ ਦੇ ਨਾਲ, ਕਿਸਾਨਾਂ ਆਗੂਆਂ ਦੇ ਨਾਲ ਗਲਵੱਕੜੀ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਆਮ ਕਿਸਾਨ ਜਿਹੜਾ ਦੇਸ਼ ਦਾ, Punjab ਦਾ, ਹਰਿਆਣੇ ਦਾ, ਯੂਪੀ ਦਾ ਜਾਂ ਪੂਰੇ ਦੇਸ਼ ਨਾਲ ਸੰਬੰਧਿਤ, ਉਹਦੀ ਮਨੋਸਥਿਤੀ ਇਸ ਕਦਰ ਹੀ ਸੀ ਕਿ ਕਿਸਾਨ ਧਿਰਾਂ ਅਲੱਗ-ਅਲੱਗ ਕਿਉਂ ਨੇ, ਅਲੱਗ-ਅਲੱਗ ਕਿਉਂ ਡਫਲੀ ਵਜਾ ਰਹੀਆਂ ਨੇ। ਸਿਆਸੀ ਆਗੂਆਂ, ਸਿਆਸੀ ਧਿਰਾਂ, ਰਾਜਸੀ ਧਿਰਾਂ ਦੇ ਤਾਂ ਅਜਿਹੀ ਤਰ੍ਹਾਂ ਦੇ ਜਿਹੜੇ ਵਸੇਬੇ ਹੀ ਹੁੰਦੇ ਆ, ਅਕਸਰ ਉਹ ਇਹ ਅਜਿਹੇ ਮਾਹੌਲ ਦੇ ਵਿੱਚੋਂ ਹੀ ਅੱਗੇ ਵਧਦੇ ਆ। ਪਰ ਕਿਸਾਨਾਂ ਦਾ ਤਾਂ ਇੱਕ ਮੋਟਿਵ ਸਿਰਫ ਕਿਸਾਨਾਂ ਦੀ ਭਲਾਈ ਲਈ ਹੈ, ਕਿਸਾਨਾਂ ਦੇ ਹੱਕਾਂ ਤੇ ਹਿੱਤਾਂ ਲਈ। ਫਿਰ ਇਹ ਵੀ ਸਿਆਸੀ ਧਿਰਾਂ ਵਾਂਗ, ਆਪੋ ਆਪਣੀਆਂ ਸਿਆਸੀ ਪਾਰਟੀਆਂ ਵਾਂਗ ਹੀ ਸਿਆਸੀ ਇਹ ਜਿਹੜੀ ਮਾਹੌਲ ਨੂੰ ਆਪਣੇ ਕਿਸਾਨ ਸੰਘਰਸ਼ ਦੇ ਵਿੱਚ, ਘੋਲ ਦੇ ਵਿੱਚ ਰਲਗੱਡ ਕਰ ਰਹੀਆਂ ਸਨ। ਆਮ ਕਿਸਾਨ ਚਿੰਤਾ ਦੇ ਵਿੱਚ ਸੀ। ਖੈਰ, ਅੱਜ ਜਿਵੇਂ ਹੌਲੀ ਹੌਲੀ ਇਹ ਮਾਹੌਲ ਫਿਰ ਇਹ ਆਪਸ ਦੇ ਵਿੱਚ ਕਿਸਾਨ ਆਗੂਆਂ ਦੇ ਵਿੱਚ ਮਿਲ ਗੋਬੇ ਵੱਲ ਅੱਗੇ ਵਧ ਰਿਹਾ। ਖੈਰ, ਜਗਜੀਤ ਸਿੰਘ Dallewal, ਜਿਨ੍ਹਾਂ ਦੀ ਸਿਹਤ ਪਿਛਲੇ ਕਈ ਦਿਨਾਂ ਤੋਂ ਡਾਵਾਂਡੋਲ ਸਥਿਤੀ ਦੇ ਵਿੱਚ, 2 ਦਿਨ ਪਹਿਲਾਂ ਉਹਨਾਂ ਦੇ ਡਾਕਟਰ ਅਵਤਾਰ ਸਿੰਘ, ਜਿਹੜੇ ਕਿ ਡਾਕਟਰ ਸਵੈਮਾਨ ਟੀਮ ਦੇ ਯਾਨੀ ਕਿ ਇੱਕ ਲੀਡਰ ਨੇ, ਉਹਨਾਂ ਦਾ ਕਹਿਣਾ ਸੀ ਕਿ ਇੱਕ ਦਿਨ ਤਾਂ ਅੱਧਾ ਪੌਣਾ ਘੰਟਾ Dallewal ਸਾਹਿਬ ਬੇਹੋਸ਼ ਕਾਹਦੇ ਹੋਏ ਕਿ ਇਦਾਂ ਸੀ ਕਿ ਉਹਨਾਂ ਨੇ ਪ੍ਰਾਣ ਤਿਆਗ ਦਿੱਤੇ ਹੈ। ਉਸ ਤੋਂ ਬਾਅਦ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਹੈ, ਹੱਥ ਪੈਰ ਕੁੱਟੇ ਜਾਂਦੇ ਆ, ਪਿੰਨਣੀਆਂ ਕੁੱਟੀਆਂ ਜਾਂਦੀਆਂ, ਮੋਢੇ ਕੁੱਟੇ ਜਾਂਦੇ ਆ, ਤਾਂ ਫਿਰ ਉਹ ਹਰਕਤ ਦੇ ਵਿੱਚ ਦੁਬਾਰਾ ਆਉਂਦੇ ਆ। ਮੀਡੀਆ ਨੂੰ ਸੰਬੋਧਨ ਦੌਰਾਨ ਡਾਕਟਰ ਅਵਤਾਰ ਸਿੰਘ ਦਾ ਇਹ ਕਥਨ ਕਿ ਅੱਧਾ ਪੌਣਾ ਘੰਟਾ ਜਿਹੜੇ ਮਰਨ ਵਰਤੀ ਨੇ ਉਹ ਬੇਹੋਸ਼ ਅਜਿਹੇ ਸਨ ਕਿ ਜਿਵੇਂ ਉਹਨਾਂ ਨੇ ਪ੍ਰਾਣ ਤਿਆਗ ਦਿੱਤੇ ਨੇ। ਖੈਰ, ਉਹ ਜੇ ਪ੍ਰਾਣ ਤਿਆਗ ਰਹੇ ਨੇ, ਅਜਿਹੀ ਸਥਿਤੀ ਦੇ ਵਿੱਚ ਨੇ, ਉਹ ਆਪਣੇ ਨਿੱਜ ਲਈ ਨਹੀਂ, ਆਪਣੇ ਪਰਿਵਾਰ ਲਈ ਨਹੀਂ, ਉਹ ਤਾਂ ਪੂਰੀ ਕਿਸਾਨ ਕੌਮ ਲਈ ਇਹ ਮੈਦਾਨ ਦੇ ਵਿੱਚ ਡਟੇ ਨੇ। ਵੇਖਣਾ ਹੋਵੇਗਾ ਕਿ ਕੇਂਦਰ ਸਰਕਾਰ ਹੁਣ ਕਦੋਂ ਇਸ ਮਾਮਲੇ ਦੇ ਵਿੱਚ ਗੰਭੀਰ ਹੁੰਦੀ ਹੈ। ਪਰੰਤੂ ਇੱਕ ਵੱਖਰੀ ਖਬਰ ਜਿਹੜੀ ਅੱਜ ਸਾਹਮਣੇ ਆ ਰਹੀ ਹੈ ਮੋਗੇ ਦੀ ਮਹਾ ਕਿਸਾਨ ਪੰਚਾਇਤ ਤੋਂ ਕਿ SKM ਦੀ ਲੀਡਰਸ਼ਿਪ ਜ਼ਰੂਰ ਹੁਣ ਗੰਭੀਰ ਹੋਣ ਲੱਗੀ ਹੈ। ਆਮ ਕਿਸਾਨ ਦੀ ਇੱਛਾ ਦੇ ਇਵਜ਼ ਜਿਹੜਾ ਮਾਹੌਲ ਹੁਣ ਵੱਖਰੀ ਤਰ੍ਹਾਂ ਦਾ ਅੱਗੇ ਵਧਣ ਲੱਗਿਆ। ਖੈਰ, ਜਗਜੀਤ ਸਿੰਘ Dallewal ਦੇ ਪਿਛਲੇ ਸਮੇਂ ਵੱਖ-ਵੱਖ ਰਾਜਸੀ, ਧਾਰਮਿਕ, ਆਰਥਿਕ ਵੱਖਰੀ ਤਰ੍ਹਾਂ ਦੇ ਮਾਹਰ ਜਾਂ ਸਿਆਸੀ ਆਗੂ ਉੱਥੇ ਹਾਲ ਚਾਲ ਪੁੱਛਣ ਜਾਂਦੇ ਰਹੇ, ਧਾਰਮਿਕ ਆਗੂ ਵੀ। ਤਾਂ ਪਰਸੋਂ ਉਹਨਾਂ ਦੇ ਜਿਹੜੀ ਹੈ ਆਗੂ, ਉਹਨਾਂ ਦਾ ਕਹਿਣਾ ਸੀ ਕਿ Dallewal ਸਾਹਿਬ ਹੁਣ ਬੋਲਚਾਲ ਤੋਂ ਅਸਮਰਥ ਨੇ। ਉਹਨਾਂ ਨੇ ਕਹਿ ਦਿੱਤਾ ਕਿ ਮੈਂ ਨਾ ਪਰਿਵਾਰ ਨੂੰ ਮਿਲਾਂਗਾ ਤੇ ਨਾ ਹੀ ਕਿਸੇ ਹੋਰ ਸਿਆਸੀ ਆਗੂ ਨੂੰ, ਨਾ ਹੀ ਕਿਸੇ ਕੇਂਦਰ ਦੀ ਜਾਂ Punjab ਦੀ ਟੀਮ ਨੂੰ। ਖੈਰ, ਅੱਜ ਸਿਹਤ ਸਕੱਤਰ Punjab ਦੇ ਉਹ ਗਏ ਹੈ ਖਨੌਰੀ ਬਾਰਡਰ ਉੱਤੇ ਢਾਬੀ ਗੁੱਜਰਾਂ ਜਗਜੀਤ ਸਿੰਘ Dallewal ਦੀ ਸਿਹਤ ਨੂੰ ਨਿਰੀਖਣ ਵਾਸਤੇ। ਉਹ ਕਿਵੇਂ ਰਿਹਾ ਮਾਹੌਲ ਡਾਕਟਰ ਸਾਹਿਬ?
ਅੱਜ ਭਿੰਡਰ ਸਾਹਿਬ, ਉਹਨਾਂ ਦੀ ਹੈਲਥ ਦੇ ਜਿਹੜੇ ਹੈਗੇ ਟੈਸਟ ਕੀਤੇ ਗਏ ਨੇ, ਕਿ ਜਿਵੇਂ ਪੇਟ ਦੇ ਟੈਸਟ ਕੀਤੇ ਗਏ ਨੇ। ਹੈਲਥ ਸਕੱਤਰ ਜਿਵੇਂ ਤੁਸੀਂ ਦੱਸਿਆ ਸ਼੍ਰੀ ਕੁਮਾਰ ਰਾਹੁਲ, ਉਹਨਾਂ ਦੇ ਨਾਲ ਡਾਇਰੈਕਟਰ ਹੈਲਥ ਤੇ ਜ਼ਿਲ੍ਹੇ ਦੀ ਟੀਮ ਤੇ ਹੋਰ ਜਿਹੜਾ ਪ੍ਰਸ਼ਾਸਨਿਕ ਅਧਿਕਾਰੀ ਸਾਰੇ ਉੱਥੇ ਪਹੁੰਚੇ, ਕਿਉਂਕਿ ਢਾਬੀ ਗੁੱਜਰਾਂ ਦੇ ਨੇੜੇ, ਢਾਬੀ ਗੁੱਜਰਾਂ ਦੇ ਵਿੱਚ ਹੀ ਜਿੱਥੇ ਹੈ, ਉੱਥੇ ਇੱਕ ਟੈਂਪਰੇਰੀ ਹਸਪਤਾਲ ਵੀ ਬਣਾਇਆ ਜਿੱਥੇ ਹਰ ਤਰ੍ਹਾਂ ਦੀ ਸਹੂਲਤ ਰੱਖੀ ਗਈ ਹੈ। ਦੋ ਮੋਬਾਈਲ ਜਿਹੜੀਆਂ ਹੈਗੀਆਂ ਵੈਨਾਂ ਨੇ ਰੱਖੀਆਂ ਗਈਆਂ, ਐਂਬੂਲੈਂਸ ਜਿਨ੍ਹਾਂ ਦੇ ਵਿੱਚ ਹਰ ਤਰ੍ਹਾਂ ਦੀ ਸਹੂਲਤ ਹੈ, ਤੇ ਉੱਥੇ 24 ਘੰਟੇ 7 ਦਿਨ ਪੂਰੀ ਮੁਸਤੈਦੀ ਦੇ ਨਾਲ ਜਿਹੜੇ ਹੈਲਥ ਦੇ ਵਿਭਾਗ ਦੇ ਕਰਮਚਾਰੀ ਅਧਿਕਾਰੀ ਪੂਰੀ ਤਰ੍ਹਾਂ ਤਾਇਨਾਤ ਨੇ। ਹਰ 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 ਦਵਾਈਆਂ ਦੇ ਨਾਲ ਹਰ ਤਰ੍ਹਾਂ ਦੀਆਂ ਜੋ ਵੀ ਜ਼ਰੂਰਤ ਹੁੰਦੀ ਹੈ, ਇਸ ਸੰਬੰਧ ਦੇ ਵਿੱਚ ਅੱਜ ਉਹਨਾਂ ਦੇ ਟੈਸਟ ਕੀਤੇ ਗਏ ਨੇ। ਤੇ ਇਸ ਸੰਬੰਧ ਦੇ ਵਿੱਚ ਜਿਹੜਾ ਹੈਗਾ ਵੀ Punjab ਸਰਕਾਰ ਜਿਵੇਂ ਹਰਕਤ ਦੇ ਵਿੱਚ ਆਈ ਹੈ, ਪਰੰਤੂ ਜਿਵੇਂ ਕਿ ਤੁਸੀਂ ਪਹਿਲਾਂ ਹੀ ਦੱਸ ਚੁੱਕੇ ਹੋ ਕਿ ਡਾਕਟਰ ਅਵਤਾਰ ਸਿੰਘ ਨੇ ਇਹ ਕਿਹਾ ਸੀ ਵੀ ਅੱਧਾ ਘੰਟਾ, ਅੱਧਾ ਪੌਣਾ ਘੰਟਾ ਉਹ ਪਿਛਲੇ ਦਿਨੀ ਬੇਹੋਸ਼ ਰਹੇ, ਕਿਉਂਕਿ ਉਹਨਾਂ ਦੀ ਦੇਖਿਆ ਜਾਵੇ ਤਾਂ 70 ਸਾਲ ਦੀ ਉਮਰ ਹੈ, ਕੈਂਸਰ ਪੀੜਤ ਨੇ, ਤੇ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਉਹਦੇ ਨਾਲ ਲਾਜ਼ਮੀ ਹੈ ਉਹਨਾਂ ਦੇ ਜਿਹੜੇ ਮੇਜਰ ਆਰਗਨ ਨੇ ਉਹਨਾਂ ਦੇ ਉੱਪਰ ਅਸਰ ਤਾਂ ਪਿਆ ਹੀ ਪਿਆ ਹੈਗਾ। ਜਿਸ ਤਰ੍ਹਾਂ ਡਾਕਟਰ ਦੱਸ ਵੀ ਰਹੇ ਨੇ ਬਈ ਉਹਨਾਂ ਦੇ ਹੈਲਥ ਦੇ ਵਿੱਚ ਤਾਂ ਹੀ ਗਿਰਾਵਟ ਆ ਰਹੀ ਹੈ, ਕਿਉਂਕਿ ਉਹਨਾਂ ਦੇ ਜਿਹੜੇ ਮੇਜਰ ਜਿਹੜੇ ਅੰਗ ਨੇ ਉਹਨਾਂ ਦੇ ਉੱਪਰ ਬਹੁਤ ਭਿਅੰਕਰ ਅਸਰ ਪਿਆ। ਪਰ ਕੇਂਦਰ ਸਰਕਾਰ ਨੂੰ ਇਸ ਸੰਬੰਧ ਦੇ ਵਿੱਚ ਕੋਈ ਚਿੰਤਾ ਨਹੀਂ ਲੱਗ ਰਹੀ, ਜਿਸ ਤਰ੍ਹਾਂ ਕਿ ਉਹਨਾਂ ਨੇ ਰਵੱਈਆ ਧਾਰਨ ਕੀਤਾ। ਪਰੰਤੂ ਅੱਜ ਜਿਵੇਂ ਕਿ ਮਹਾਪੰਚਾਇਤ ਦੇ ਵਿੱਚ ਇਹ ਏਕਤਾ ਦਾ ਇੱਕ ਫੈਸਲਾ ਲਿਆ ਗਿਆ, ਸੰਘਰਸ਼ ਨੂੰ ਅੱਗੇ ਵਧਾਉਣ ਦਾ ਫੈਸਲਾ ਲਿਆ ਗਿਆ ਤੇ ਕੇਂਦਰ ਸਰਕਾਰ ਨੂੰ ਤਾੜਨਾ ਕੀਤੀ ਗਈ ਹੈ ਵੀ ਇਸ ਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੋਵੇਗੀ। ਇਹਦੇ ਤੋਂ ਲੱਗਦਾ ਹੈ ਕਿ ਕੇਂਦਰ ਸਰਕਾਰ ਕੁਛ ਨਾ ਕੁਛ ਹੁਣ ਇਸ ਸੰਬੰਧ ਦੇ ਵਿੱਚ ਹਰਕਤ ਦੇ ਵਿੱਚ ਆਵੇਗੀ, ਕਿਉਂਕਿ ਜੇਕਰ Dallewal ਸਾਹਿਬ ਨੂੰ ਕਿਸੇ ਕਿਸਮ ਦੀ ਕੋਈ ਨੁਕਸਾਨ ਪਹੁੰਚਦਾ ਹੈ, ਜਿਸ ਤਰ੍ਹਾਂ ਦੀ ਉਹਨਾਂ ਦੀ ਅਵਸਥਾ ਹੈ, ਤਾਂ ਇਹਦੇ ਨਾਲ ਕਿਸਾਨ ਧਿਰਾਂ ਦੇ ਵਿੱਚ ਵਿਆਪਕ ਰੋਸ ਫੈਲੇਗਾ, ਸਮੁੱਚੇ ਦੇਸ਼ ਦੇ ਵਿੱਚ ਫੈਲੇਗਾ, ਅੰਨਦਾਤੇ ਦੇ ਵਿੱਚ ਬਹੁਤ ਵੱਡਾ ਰੋਸ ਫੈਲੇਗਾ। ਇਸ ਸੰਬੰਧ ਦੇ ਵਿੱਚ ਵੀ ਦੇਖਣ ਵਾਲੀ ਗੱਲ ਹੈ ਜੀ।
ਬਿਲਕੁਲ ਡਾਕਟਰ ਸਾਹਿਬ, ਕਹਿ ਲਈਏ ਕਿ 20ਵੀਂ ਸਦੀ ਦੇ ਤੀਜੇ ਦਹਾਕੇ ਦੇ ਵਿੱਚ ਕਿਸਾਨੀ ਮੰਗਾਂ ਤੇ ਮਸਲਿਆਂ ਨੂੰ ਲੈ ਕੇ ਪਗੜੀ ਸੰਭਾਲ ਜੱਟਾ ਲਹਿਰ ਉੱਠਦੀ, ਇੱਕ ਅੰਦੋਲਨ ਉੱਠਦਾ ਜਿਹਦੇ ਵਿੱਚ ਸ਼ਹੀਦ ਭਗਤ ਸਿੰਘ ਦੇ ਚਾਚਾ ਤੇ ਹੋਰ ਉਹਨਾਂ ਦੇ ਪਰਿਵਾਰਕ ਜੀ, ਪੰਜਾਬੀ ਭਾਈਚਾਰਾ ਪੂਰਾ ਦੇਸ਼ ਦਾ, ਭਾਵੇਂ ਉਸ ਸਮੇਂ ਦੇਸ਼ ਇੱਕ ਸੀ, ਪਾਕਿਸਤਾਨ ਨਹੀਂ ਸੀ ਬਣਿਆ, ਤਾਂ ਇੱਕ ਵੱਡੀ ਲੜਾਈ ਉਸ ਵੇਲੇ ਦੀ ਅੰਗਰੇਜ਼ ਹਕੂਮਤ ਦੇ ਖਿਲਾਫ ਲੜੀ ਗਈ। ਪਗੜੀ ਸੰਭਾਲ ਜੱਟਾ ਦਾ ਜ਼ਿਕਰ ਅੱਜ ਵੀ ਆਉਂਦਾ ਹੈ ਪੰਜਾਬੀ ਸੱਭਿਆਚਾਰ ਦੇ ਵਿੱਚ ਤੇ ਹੋਰ ਸੱਭਿਆਚਾਰ ਦੇ ਵਿੱਚ। ਇਹ ਅੱਜ ਕੱਲ੍ਹ ਗਾਣਿਆਂ ਦੇ ਵਿੱਚ ਵੀ ਇਹ ਸਾਰਾ ਕੁਝ ਵੱਡੇ ਪੱਧਰ ਤੇ ਪ੍ਰਵਿਰਤ ਹੈ। ਖੈਰ ਕਹਿ ਲਈਏ ਕਿ ਉਸ ਸੰਘਰਸ਼ ਤੋਂ ਲੈ ਕੇ, ਕਿਉਂਕਿ ਉਹ ਨਹਿਰੀ ਇਵਜ ਤੇ ਸੀਗਾ, ਨਹਿਰਾਂ ਨੂੰ ਜਿਹੜਾ ਖੇਤਾਂ ਦਾ ਪਾਣੀ ਤੇ ਇਹਦੇ ਇਰਦ ਗਿਰਦ ਕਈ ਹੋਰ ਮਸਲੇ ਸਨ ਉਸ ਸੰਘਰਸ਼ ਦੇ ਵਿੱਚ।
ਕਹਿ ਲਈਏ ਕਿ 20ਵੀਂ ਸਦੀ ਦੇ ਤੀਜੇ ਦਹਾਕੇ ਤੋਂ ਲੈ ਕੇ ਉਸ ਤੋਂ ਬਾਅਦ ਦੇਸ਼ ਆਜ਼ਾਦ ਹੁੰਦਾ ਹੈ 1947 ਦੇ ਵਿੱਚ, ਤੇ ਹੁਣ ਕਹਿ ਸਕਦੇ ਹਾਂ ਕਿ 21ਵੀਂ ਸਦੀ ਹੈ, 70-77 ਸਾਲ ਸਾਨੂੰ ਆਜ਼ਾਦ ਹੋਇਆਂ ਵੀ ਹੋ ਗਏ ਨੇ। ਇਹ ਪਹਿਲਾ ਕਿਸਾਨੀ ਸੰਘਰਸ਼ ਹੈ ਜਿਹਨੇ ਇੱਕ ਵੱਡਾ ਮੋੜਾ ਲਿਆ। ਕਹਿਣ ਦਾ ਭਾਵ ਕਿ ਕਿਸੇ ਇੱਕ ਆਗੂ ਨੇ, ਕਿਸਾਨਾਂ ਦੇ ਇੱਕ ਜਰਨੈਲ ਨੇ ਆਪਣੀ ਜਾਨ ਤਲੀ ਤੇ ਧਰੀ ਹੈ ਕਿ ਪੂਰੇ ਕਿਸਾਨ ਭਾਈਚਾਰੇ ਦੇ ਲਈ, ਕਿ ਉਹ ਖੁਦਕੁਸ਼ੀਆਂ ਦੇ ਕਹਿਣ ਦਾ ਭਾਵ ਨਾ ਰਾਹ ਪਏ, ਖੁਦਕੁਸ਼ੀਆਂ ਆਪਣੀਆਂ ਨਾ ਸਹੇੜੇ, ਮੈਂ ਉਹਨਾਂ ਲਈ ਡਟ ਗਿਆ ਮੈਦਾਨ ਦੇ ਵਿੱਚ। ਕਹਿਣ ਦਾ ਭਾਵ ਕਿ ਜਗਜੀਤ ਸਿੰਘ Dallewal ਨੇ ਮਰਨ ਵਰਤ ਜਿਹੜਾ ਆਰੰਭ ਦਿੱਤਾ ਹੈ। ਕਿਸਾਨ ਸੰਘਰਸ਼ ਦੇ ਇਤਿਹਾਸ ਦੇ ਵਿੱਚ ਇੱਕ ਇਹ ਪਹਿਲੀ ਘਟਨਾ ਹੈ ਤੇ ਪਗੜੀ ਸੰਭਾਲ ਜੱਟਾ ਤੋਂ ਲੈ ਕੇ ਕਿਸਾਨ ਸੰਘਰਸ਼, ਕਿਸਾਨ ਲਾਮਬੰਦੀ ਦੇ ਵਿੱਚ ਇਹ ਕਹਿਣ ਦਾ ਭਾਵ ਕਿ ਇੱਕ ਵੱਡਾ ਮੋੜ ਹੈ ਜਗਜੀਤ ਸਿੰਘ Dallewal ਦਾ ਮਰਨ ਵਰਤ ਉੱਤੇ ਬੈਠਣਾ। ਅਕਸਰ ਹੀ ਮਨੁੱਖ ਜੂਝਦਾ ਰਹਿੰਦਾ ਹੈ 24 ਘੰਟੇ ਆਪਣੇ ਪਰਿਵਾਰ ਲਈ, ਆਪਣੇ ਨਿੱਜ ਲਈ ਤੇ ਕਈ ਪੱਖਾਂ ਤੋਂ ਆਪਣੇ ਆਪ ਲਈ, ਪਰੰਤੂ ਜੇਕਰ ਪੂਰੀ ਤਰ੍ਹਾਂ ਘੋਖੀਏ ਤਾਂ ਜਗਜੀਤ ਸਿੰਘ ਦਾ Dallewal ਦਾ ਜਿਹੜਾ ਮਰਨ ਵਰਤ ਹੈ, ਜਿਹੜੇ ਤਿਲ ਤਿਲ ਕਰਕੇ ਉਹ ਮਰ ਰਹੇ ਨੇ, ਸਰੀਰ ਉਹਨਾਂ ਦਾ ਨਿਚੋੜਿਆ ਜਾ ਰਿਹਾ ਹੈ, ਤਾਂ ਉਹ ਆਪਣੇ ਲਈ ਨਹੀਂ, ਆਪਣੇ ਪਰਿਵਾਰ ਲਈ ਨਹੀਂ, ਆਪਣੇ ਸਰੀਰ ਲਈ ਨਹੀਂ, ਕਿਸੇ ਹੋਰ ਲਈ ਨਹੀਂ, ਸਿਰਫ ਆਪਣੀ ਜਿਹੜੀ ਹੈ ਕਿਸਾਨ ਕੌਮ, ਜ਼ਿਮੀਂਦਾਰਾ ਕੌਮ, ਕਿਸਾਨ ਤੇ ਮਜ਼ਦੂਰ ਲਈ ਉਹਨਾਂ ਦਾ ਇਹ ਸੰਘਰਸ਼ ਹੈ, ਉਹਨਾਂ ਦਾ ਇੱਕ ਆਇਦ ਹੈ, ਉਹਦੇ ਤੇ ਉਹ ਡਟ ਗਏ ਨੇ। ਸ਼ਾਇਦ ਸ਼ੁਰੂਆਤੀ ਦੌਰ ਦੇ ਵਿੱਚ ਉਹ ਆਲੋਚਨਾ ਪੱਖੋਂ ਵੀ ਆਲੋਚਨਾਤਮਕ ਲੋਕਾਂ ਨੇ ਕਈ ਤਰ੍ਹਾਂ ਦੀਆਂ ਵੱਖਰੀਆਂ ਨਿਗਾਹਾਂ ਵੀ ਰੱਖੀਆਂ, ਕਈ ਬੋਲ ਕਬੋਲ ਵੀ ਬੋਲੇ, ਪਰੰਤੂ ਜਿਸ ਤਰ੍ਹਾਂ ਜਗਜੀਤ ਸਿੰਘ Dallewal ਅੱਜ ਇੱਕ ਜੁਝਾਰੂ ਆਗੂ ਵਜੋਂ ਸਾਹਮਣੇ ਆਏ ਨੇ, ਹਿੰਦੁਸਤਾਨ ਦੇ ਵਿੱਚ ਹੀ ਨਹੀਂ ਬਲਕਿ ਪੂਰੀ ਦੁਨੀਆ ਦੇ ਵਿੱਚ ਇੱਕ ਵੱਡੇ ਪੱਧਰ ਉੱਤੇ ਕੌਮਾਂਤਰੀ ਮੀਡੀਆ ਵੀ ਹੁਣ ਇਸ ਮਾਮਲੇ ਨੂੰ ਵੱਡੇ ਪੱਧਰ ਉੱਤੇ ਲੈ ਰਿਹਾ ਕਿ ਇੱਕ ਵੱਖਰੀ ਤਰ੍ਹਾਂ ਦੀ ਲਹਿਰ ਜਿਹਦੇ ਵਿੱਚ ਇੱਕ ਜਰਨੈਲ ਨੇ ਸਾਰਾ ਜੋਖਮ ਆਪਣੀ ਜਾਨ ਕਹਿਣ ਦਾ ਭਾਵ ਕਿ ਹਥੇਲੀ ਤੇ ਧਰ ਲਈ ਹੈ। ਹੁਣ ਦੂਜੇ ਬੰਨੇ ਕੇਂਦਰ ਸਰਕਾਰ, ਇਹ ਵੇਖਣ ਵਾਲੀ ਗੱਲ ਹੈ ਕਿ ਕੇਂਦਰ ਸਰਕਾਰ ਕਦੋਂ ਜਗਜੀਤ ਸਿੰਘ Dallewal ਦੇ ਹੀ ਨਹੀਂ ਪੂਰੀ ਕਿਸਾਨੀ ਦੀਆਂ ਜਿਹੜੇ ਮੰਗਾਂ ਨੇ ਉਹਦੇ ਉੱਤੇ ਕਦੋਂ ਗੌਰ ਕਰਦਾ। ਖੈਰ, ਇੱਥੇ ਇੱਕ ਵੱਡੀ ਜਿਹੜੀ ਵਿੱਚ ਵਿਚਾਲੀ ਗੱਲ ਹੈ ਕਿ ਮਾਣਯੋਗ ਸੁਪਰੀਮ ਕੋਰਟ ਵੱਲੋਂ ਇਸ ਸਾਰੇ ਮਾਹੌਲ ਨੂੰ ਆਪਣੀ ਨਿਗਰਾਨੀ ਹੇਠ ਲਿਆ ਹੋਇਆ ਹੈ। ਅਜਿਹੀ ਵਜ੍ਹਾ ਹੀ ਜਿਹੜਾ ਪ੍ਰਸ਼ਾਸਨਿਕ ਅਮਲਾ ਹੈ ਜਾਂ ਅਧਿਕਾਰੀ ਨੇ ਉਹ ਵੱਡੇ ਪੱਧਰ ਉੱਤੇ ਉਹ ਖਨੌਰੀ ਮੋਰਚੇ ਵੱਲ, ਖਨੌਰੀ ਬਾਰਡਰ ਵੱਲ, ਢਾਬੀ ਗੁੱਜਰਾਂ ਬਾਰਡਰ ਵੱਲ ਨਿੱਤ ਵਹੀਰਾਂ ਘੱਤਦੇ ਅਸੀਂ ਦੇਖ ਰਹੇ ਹਾਂ। ਅੱਗੇ ਵੇਖਣ ਵਾਲੀ ਗੱਲ ਹੈ ਕਿ ਇਹ ਜਿਹੜਾ ਕਿਸਾਨੀ ਦਾ ਸੰਘਰਸ਼ ਹੈ ਜਿਹਦੇ ਵਿੱਚ ਵੱਡੇ ਪੱਧਰ ਉੱਤੇ ਕੇਂਦਰ ਨੂੰ ਹੋਕੇ ਦਿੱਤੇ ਜਾ ਰਿਹਾ ਹੈ। ਅੱਜ ਜਿਹੜਾ SKM ਦੀ ਮਹਾ ਕਿਸਾਨ ਪੰਚਾਇਤ ਮੋਗੇ ਹੋਈ ਹੈ ਉਹਦੇ ਵਿੱਚ ਵੀ ਇੱਕ ਵੱਡਾ ਹੋਕਾ ਸਾਹਮਣੇ ਆਇਆ। ਖੈਰ ਡਾਕਟਰ ਸਾਹਿਬ, ਕੀ ਦੇਖਦੇ ਆ ਕਿ ਕਿਸਾਨਾਂ ਦੇ, ਦੇਸ਼ ਭਰ ਦੇ ਕਿਸਾਨਾਂ ਦੇ ਹੋਕੇ ਦਾ ਜਿਹੜੀ ਗੂੰਜ ਹੈ ਉਹ ਕਦੋਂ ਤੱਕ ਕੇਂਦਰ ਸਰਕਾਰ ਦੇ ਕੰਨਾਂ ਤੱਕ ਪਵੇ? ਜੀ ਡਾਕਟਰ ਸਾਹਿਬ।
ਦੇਖੋ ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਸਰਦਾਰ ਜਗਜੀਤ ਸਿੰਘ Dallewal ਨੇ ਆਪਣਾ ਅਹਿਦ ਕੀਤਾ, ਉਹਦੇ ਉੱਪਰ ਪੂਰੀ ਤਰ੍ਹਾਂ ਕਮਿਟਡ ਨੇ, ਆਪਣੀ ਜਾਨ ਦੀ ਆਹੂਤੀ ਦੇਣ ਦੇ ਲਈ ਉਹ ਪੂਰੀ ਤਰ੍ਹਾਂ ਤਤਪਰ ਹੋਏ ਹੋਏ ਨੇ। ਤੇ ਇਹਦੇ ਨਾਲ ਇਹ ਵੀ ਹੈ, ਜਿਹੜੀ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਪਿਛਲੇ ਸਮੇਂ ਦੇ ਦੌਰਾਨ ਆਪਸ ਦੇ ਵਿੱਚ ਪਾਟੋ ਧਾੜ ਹੋ ਗਈਆਂ ਸਨ, ਇੱਕ ਦੂਸਰੇ ਨੂੰ ਮਿਹਣੋ ਮਿਹਣੀ ਹੋ ਰਹੀਆਂ ਸਨ, ਤੇ ਉਹਨਾਂ ਦੇ ਵਿੱਚ ਏਕਤਾ ਵੀ ਆਈ। ਏਕਤਾ ਆਈ ਹੈ, ਜਿਸ ਤਰ੍ਹਾਂ ਕਿ ਅੱਜ ਉਹਨਾਂ ਨੇ ਅਹਿਦ ਲਿਆ ਕਿ ਇਕੱਠੇ ਹੋ ਕੇ ਸਾਰਾ ਸੰਘਰਸ਼ ਲੜਿਆ ਜਾਵੇਗਾ। ਇਹਦੇ ਤੋਂ ਲੱਗਦਾ ਹੈ, ਕਿਉਂਕਿ ਉਹਨਾਂ ਦੀ ਮਜਬੂਰੀ ਵੀ ਬਣ ਰਹੀ ਹੈ ਇਸ ਤਰ੍ਹਾਂ ਦੇ ਕਿਉਂਕਿ ਸੰਘਰਸ਼ ਦੇ ਵਿੱਚ, ਕਿਉਂਕਿ ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ Dallewal ਸਾਹਿਬ ਨੂੰ ਆਲੋਚਨਾ ਦਾ ਵੀ ਸਾਹਮਣਾ ਕਰਨਾ ਪਿਆ, ਉਹਨਾਂ ਦੇ ਉੱਪਰ ਇਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਰਹੇ ਵੀ RSS ਦੇ ਏਜੰਟ ਨੇ, ਇਹਨਾਂ ਨੇ ਏਕਤਾ ਨੂੰ ਸਾਬੋਟੇਜ ਕੀਤਾ ਜਾਂ ਇਸ ਤਰ੍ਹਾਂ ਦਾ ਵੀ ਹੈ। ਪਰੰਤੂ ਹੁਣ ਜਦੋਂ ਉਹਨਾਂ ਨੇ ਆਪਣੇ ਜਿਹੜਾ ਕਿ ਸੰਕਲਪ ਲਿਆ ਸੀ ਉਸ ਦੇ ਉੱਪਰ ਪੂਰੀ ਤਰ੍ਹਾਂ ਡਟੇ ਹੋਏ ਨੇ ਤੇ ਲੋਕ ਹਿੱਤਾਂ ਦੇ ਲਈ, ਕਿਉਂਕਿ ਉਹਨਾਂ ਦਾ ਨਿੱਜੀ ਹਿੱਤ ਕੋਈ ਨਹੀਂ, ਉਹ ਅੰਨਦਾਤੇ ਦੇ ਹਿੱਤਾਂ ਲਈ, ਅੰਨਦਾਤੇ ਵੱਲੋਂ ਖੁਦਕਸ਼ੀਆਂ ਨੂੰ ਰੋਕਣ ਦੇ ਲਈ, ਕਿਸਾਨ ਮੰਗਾਂ ਦੇ ਲਈ ਪੂਰੀ ਤਰ੍ਹਾਂ ਡਟ ਗਏ ਨੇ। ਇਹਦੇ ਨਾਲ ਕਿਸਾਨ ਜਥੇਬੰਦੀਆਂ ਜਿਹੜੀਆਂ ਵੱਖੋ ਵੱਖਰੇ ਪਾਸੇ ਮੂੰਹ ਹੋ ਰਹੇ ਸੀ, ਉਹਨਾਂ ਦੀ ਜ਼ਰੂਰ ਇੱਕ ਵਾਰ ਸ਼ਕਤੀ ਫੇਰ ਬਣਦੀ ਨਜ਼ਰ ਆ ਰਹੀ ਹੈ। ਇਹਦੇ ਨਾਲ ਦੇਸ਼ ਵਿਦੇਸ਼ ਦੇ ਵਿੱਚ ਧਿਰਾਂ ਨੂੰ ਉਹ ਪੁਰਾਣਾ ਜਿਹੜਾ ਹੈਗਾ ਕਿਸਾਨ ਜਥੇਬੰਦੀਆਂ ਦਾ ਜਿਹੜਾ ਅਮਲ ਹੈ ਉਹ ਫਿਰ ਸਾਹਮਣੇ ਆਉਂਦਾ ਲੱਗ ਰਿਹਾ ਹੈ। ਤੇ ਦੇਸ਼ ਦੀ ਬੇਸ਼ੱਕ ਜਿਹੜੀ ਕੇਂਦਰ ਸਰਕਾਰ ਹੈ ਬੜੀ ਸਖਤੀ ਦੇ ਨਾਲ ਇਸ ਕੰਮ ਦੇ ਪ੍ਰਤੀ ਬਿਲਕੁਲ ਉਦਾਸੀਨਤਾ ਦੇ ਰੱਖ ਰਹੀ ਸੀ, ਜਾਂ ਬੇਸ਼ੱਕ ਮਾਨਯੋਗ ਸੁਪਰੀਮ ਕੋਰਟ ਵੱਲੋਂ ਵੀ ਇਸ ਦਿਸ਼ਾ ਦੇ ਵਿੱਚ ਪੂਰੀ ਤਰ੍ਹਾਂ ਆਪਣੀ ਨਜ਼ਰ ਰੱਖੀ ਹੋਈ ਹੈ, ਪਰ ਫਿਰ ਵੀ ਕੇਂਦਰ ਸਰਕਾਰ ਵੱਲੋਂ ਇਹਦੇ ਬਾਰੇ ਕੋਈ ਸਟੈਪ ਨਹੀਂ ਸੀ ਚੁੱਕਿਆ ਜਾਂਦਾ। ਪਰ ਹੁਣ ਦੀ ਜਿਵੇਂ ਅੱਜ ਦੀਆਂ ਜਿਹੜੀਆਂ ਘਟਨਾਵਾਂ ਨੇ, ਜਿਸ ਤਰ੍ਹਾਂ ਦੀ ਡਿਵੈਲਪਮੈਂਟ ਹੋ ਰਹੀ ਹੈ, ਉਹਦੇ ਤੋਂ ਲੱਗਦਾ ਹੈ ਕਿ ਕਿਸਾਨ ਸ਼ਕਤੀ ਇੱਕ ਵਾਰ ਫੇਰ ਇਕੱਠੀ ਹੋ ਕੇ ਹੰਭਲਾ ਮਾਰੇਗੀ ਤੇ ਜਿਹੜੇ ਕਿਸਾਨਾਂ ਦੇ ਵਿੱਚ ਨਿਰਾਸ਼ਤਾ ਵਿਆਪਕ ਹੋ ਰਹੀ ਸੀ, ਨਿਰਾਸ਼ ਹੋ ਰਹੇ ਸਨ ਕਿਸਾਨ ਜਥੇਬੰਦੀਆਂ ਦੇ ਆਪਸੀ ਜਿਹੜੇ ਵਖਰੇਵਿਆਂ ਤੋਂ, ਉਹਨਾਂ ਨੂੰ ਫੇਰ ਇੱਕ ਚਿਣਗ, ਇੱਕ ਰੋਸ਼ਨੀ ਜ਼ਰੂਰ ਦਿਸ ਰਹੀ ਹੈ। ਇਹਦੇ ਤੋਂ ਲੱਗਦਾ ਹੈ ਕਿ Dallewal ਸਾਹਿਬ ਦੇ ਜਿਹੜਾ ਇਹ ਯਤਨ ਸੀ ਜਾਂ ਜਿਹੜਾ ਉਹਨਾਂ ਦਾ ਸੰਕਲਪ ਸੀ, ਉਹ ਕਿਸਾਨ ਜਥੇਬੰਦੀਆਂ ਨੂੰ ਇੱਕ ਕਰਨ ਦੇ ਵਿੱਚ ਤਾਂ ਜ਼ਰੂਰ ਕਾਮਯਾਬ ਹੋ ਗਏ ਨੇ।
ਬਿਲਕੁਲ ਕਹਿ ਸਕਦੇ ਹਾਂ ਕਿ ਜਗਜੀਤ ਸਿੰਘ Dallewal ਜਾਂ ਉਰਫ ਜਗਜੀਤ ਸਿੰਘ ਬਰਾੜ ਉਹ ਕਿਸਾਨ ਹਿੱਤਾਂ ਲਈ ਇੱਕ ਯੋਧਾ ਬਣ ਕੇ ਮੈਦਾਨੇ ਜੰਗ ਦੇ ਵਿੱਚ ਜੂਝ ਰਹੇ ਨੇ। ਬਜ਼ੁਰਗ ਕਿਸਾਨ ਆਗੂ ਜਗਜੀਤ ਸਿੰਘ ਬਰਾੜ ਨੂੰ ਇਹ ਸਲਾਮ ਬਣਦੀ ਹੈ। ਖੈਰ, ਆਪਾਂ ਵੀ ਅਖੀਰ ਦੇ ਵਿੱਚ ਜੈ ਕਿਸਾਨ ਕਹਿੰਦੇ ਆ। ਅੱਜ ਦੇ ਇਸ ਐਪੀਸੋਡ ਨੂੰ ਇੱਥੇ ਹੀ ਵਿਸ਼ਰਾਮ ਦਿੰਦੇ ਆ। ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਇਸ ਪ੍ਰੋਗਰਾਮ ਦੇ ਵਿੱਚ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਬਹੁਤ ਬਹੁਤ ਧੰਨਵਾਦ।
e-Mission Punjabi.